ਸਤਿ ਸ੍ਰੀ ਅਕਾਲ ਸਾਰਿਆਂ ਨੂੰ ਜੀ, ਤੁਹਾਡਾ ਸਵਾਗਤ ਹੈ ਚੈਨਲ ਕੁਕਿੰਗ ਵਿਦ ਕੁਲਦੀਪ ਤੇ। ਅੱਜ ਆਪਾਂ ਤੁਹਾਨੂੰ ਲੋਹੇ ਦੇ ਤਵੇ ਤੇ ਗੁੜ ਵਾਲੇ ਪੂੜੇ ਤੇ ਖੀਰ ਬਣਾਉਣੀ ਦੱਸਾਂਗੇ ਜੀ ਪਿੱਤਲ ਦੇ ਪਤੀਲੇ ਵਿੱਚ। ਤੇ ਤੁਹਾਨੂੰ ਵੀਡੀਓ ਕਿਵੇਂ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ। ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਜ਼ਰੂਰ ਕਰਿਓ ਜੀ। ਜਿਹੜੇ ਨਵੇਂ ਆਏ ਚੈਨਲ ਤੇ ਜ਼ਰੂਰ ਸਬਸਕ੍ਰਾਈਬ ਕਰਿਓ ਜੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਜੀ। ਆਓ ਵੀਡੀਓ ਸ਼ੁਰੂ ਕਰਦੇ ਹਾਂ।
ਹਾਂਜੀ, ਆਪਣਾ ਦੁੱਧ ਦਾ ਉਬਾਲ ਆ ਗਿਆ। ਹੁਣ ਆਪਾਂ ਇਹਦੇ ਵਿੱਚ ਚੌਲ ਪਾ ਦਿਆਂਗੇ। ਇਹ ਆਪਾਂ ਪਹਿਲਾਂ ਧੋ ਸਵਾਰ ਕੇ ਘੰਟਾ ਕੁ ਪਹਿਲਾਂ ਭਿਉਂ ਕੇ ਰੱਖ ਲਏ ਸੀਗੇ। ਫਿਰ ਭਿਉਂਤੇ ਹੋਏ ਚੌਲ ਵੀ ਵਧੀਆ ਖੀਰ ਬਣਦੀ ਆ, ਵੀ ਪੂਰੇ ਵਧੀਆ ਐਂ ਰਿੱਝ ਜਾਂਦੇ ਮੁਲਾਇਮ ਹੋ ਕੇ। ਅਤੇ ਹੁਣ ਆਪਣੀ ਇੱਥੇ ਖੀਰ ਦੀ ਵੀ ਬਿਲਕੁਲ ਬਣ ਚੁੱਕੀ ਆ। ਹੁਣ ਆਪਾਂ ਇਹਦੇ ਵਿੱਚ ਖੰਡ ਪਾ ਦਿਆਂਗੇ ਇੱਕ ਕੌਲੀ। ਅਤੇ ਇਹਦੇ ਵਿੱਚ ਹੀ ਹੁਣ ਆਪਾਂ ਨਾਲ ਦੀ ਨਾਲ ਜਿਹੜਾ ਆਪਣਾ ਸਮਾਨ ਰੱਖਿਆ ਵਾ ਕੱਟ ਕੇ, ਬਦਾਮ, ਕਾਜੂ ਇਹੋ ਜਿਹਾ, ਉਹ ਵੀ ਆਪਾਂ ਇਹਦੇ ਵਿੱਚ ਹੀ ਪਾ ਦਿਆਂਗੇ। ਅਤੇ ਇੱਕ ਉਬਾਲ ਆਉਣ 'ਤੇ ਇਹਨੂੰ ਬਸ ਫਿਰ ਬਾਅਦ 'ਚ ਆਪਾਂ ਲਾਹ ਲਾਂਗੇ, ਖੰਡ ਵੀ ਖੁਰ ਜੂਗੀ ਅਤੇ ਵਧੀਆ ਬਣ ਜੂਗੀ। ਅਤੇ ਇਸ ਤਰ੍ਹਾਂ ਵੀ ਸਾਉਣ ਦੇ ਮਹੀਨੇ ਤਾਂ ਕਹਿੰਦੇ ਵੀ ਚੰਗਾ ਹੁੰਦਾ ਹੈ ਨਾ, ਖੀਰ ਬਣਾਈ, ਪੂੜੇ ਪਕਾਏ ਵੀ, ਅਤੇ ਵੀ ਚਾਹੀਦਾ ਇੱਕ ਵਾਰੀ ਤਾਂ। ਇੱਥੇ ਆਪਾਂ ਆਟਾ ਘੋਲ ਲਾਂਗੇ ਗੁੜ ਵੀ ਵਾਲਾ। ਗੁੜ ਆਪਾਂ ਪਹਿਲਾਂ ਭਿਉਂ ਕੇ ਰੱਖਤਾ ਸੀਗਾ ਅਤੇ ਉਹ ਚੰਗੀ ਤਰ੍ਹਾਂ ਭਿੱਜ ਗਿਆ। ਕੋਸੇ ਜਿਹੇ ਪਾਣੀ ਦੇ ਵਿੱਚ ਭਿਉਂ ਕੇ ਰੱਖੇ ਵੀ ਇਹਨੂੰ, ਫਿਰ ਛੇਤੀ ਭਿੱਜ ਜਾਂਦਾ ਵੀ, ਨਾ ਡਲੀਆਂ ਜਿਹੀਆਂ ਨਹੀਂ ਬਣਦੀਆਂ, ਵਧੀਆ ਐ ਖੁਰ ਜਾਂਦਾ। ਅਤੇ ਇਹ ਆਪਾਂ ਭਿਉਂਤਾ ਸੀਗਾ ਘੰਟਾ ਕੁ ਪਹਿਲਾਂ ਇਹ ਵੀ। ਅਤੇ ਹੁਣ ਆਪਾਂ ਬਣਾਵਾਂਗੇ ਪੂੜੇ। ਤਵੇ 'ਤੇ ਲਾ ਲਿਆ ਆਪਾਂ ਤੇਲ ਪਹਿਲਾਂ ਅਤੇ ਇਹਨੂੰ ਡੱਕੇ 'ਤੇ ਅਸੀਂ ਤਾਂ ਵੀ ਕੱਪੜਾ ਵਲੇਟ ਕੇ ਹੀ ਬਣਾਈ ਹੈਗਾ, ਉਹ ਲੀਰ ਜਿਹੀ ਵਲੇਟ ਕੇ, ਜਿਵੇਂ ਅੱਗੇ ਪੁਰਾਣੀਆਂ ਬੁੜੀਆਂ ਲਾਉਂਦੀਆਂ ਹੁੰਦੀਆਂ ਸੀ ਤੇਲ ਉਵੇਂ। ਹੁਣ ਤਾਂ ਵੀ ਚੱਲ ਉਹ ਚੱਲ ਪਏ ਰਬੜ ਜਿਹੀ ਦੇ ਬੁਰਸ਼, ਮੂਹਰੇ ਤਾਰਾਂ ਜਿਹੀਆਂ ਹੁੰਦੀਆਂ ਹੈ ਨਾ, ਪੋਲੀਆਂ ਜਿਹੀਆਂ ਵੀ, ਰੋਟੀਆਂ ਰੂਟੀਆਂ ਵੀ ਉਹਦੇ ਨਾਲ ਚੋਪੜਦੇ ਆ ਅਤੇ ਵੀ ਆਹ ਪਾਸੇ ਆਸੇ ਵੀ ਤੇਲ ਵੀ ਉਹਦੇ ਨਾਲ ਲਾ ਦਿੰਦੇ ਆ। ਅਤੇ ਪਰ ਅਸੀਂ ਇੱਥੇ ਪੁਰਾਣਾ ਤਰੀਕਾ ਹੀ ਵਰਤਿਆ, ਕਿਉਂਕਿ ਮੰਮੀ ਕਹਿੰਦੇ ਵੀ ਨਹੀਂ ਆਂਦੇ ਵੀ ਉਹ ਕੀ ਪਤਾ ਕਾਹਦਾ ਹੁੰਦੀ ਹੈ ਬਣੀ ਵੀ ਰਬੜ ਜਿਹੀ ਦਾ, ਅਤੇ ਵੀ ਉਹ ਨਹੀਂ ਵਰਤਣਾ। ਉਹ ਸਾਡੇ ਹੈਗਾ ਤਾਂ ਹੈਗਾ ਗਾ ਅਤੇ ਕਾਫੀ ਟਾਈਮ ਦਾ ਪਿਆ ਉਵੇਂ ਹੀ, ਅਸੀਂ ਵਰਤਿਆ ਨਹੀਂ ਕਦੇ, ਵੀ ਕਹਿੰਦੇ ਗੰਦੀ ਜਿਹੀ ਰਬੜ ਹੁੰਦੀ ਆ। ਅਤੇ ਰੋਟੀ ਵੀ ਅਸੀਂ ਚਮਚੇ ਨਾਲ ਹੀ ਉਹ ਕਰਦੇ ਆ। ਅਤੇ ਇਸ ਤਰ੍ਹਾਂ ਇਹਨੂੰ ਚੰਗੀ ਤਰ੍ਹਾਂ ਰਾੜ ਕੇ ਬਰਾਊਨ ਕਰਕੇ ਹੁਣ ਇਹਨੂੰ ਆਪਾਂ ਲਾ ਦਿੱਤਾ। ਅਤੇ ਜ਼ਿਆਦਾ ਵੀ ਨਹੀਂ ਕਾਲਾ ਜਿਹਾ ਕਰਨਾ ਵੀ ਫਿਰ ਬੱਚੇ ਕਹਿੰਦੇ ਵੀ ਕਾਲਾ ਹੋ ਗਿਆ, ਇਹਨੂੰ ਵੀ ਖਾਣ 'ਚ ਨਹੀਂ ਮਜ਼ਾ ਆਉਂਦਾ। ਇਸ ਤਰ੍ਹਾਂ ਆਪਾਂ ਹਲਕਾ ਜਿਹਾ ਹੀ ਉਹ ਕਰਾਂਗੇ। ਅਤੇ ਬਾਕੀ ਅੱਗੇ ਤਾਂ ਬੁੜੀਆਂ ਵੱਡੇ ਵੱਡੇ ਪਕਾਉਂਦੀਆਂ ਸੀ ਪੂੜੇ ਐਂ ਤਵੇ ਜਿੱਡੇ ਜਿੱਡੇ ਪਤਲੇ ਪਤਲੇ, ਅਤੇ ਆਪਾਂ ਹੁਣ ਇੱਥੇ ਹਿਸਾਬ ਦਾ ਹੀ ਰੱਖਿਆ ਛੋਟਾ ਜਿਹਾ ਹੀ, ਕਿਉਂਕਿ ਹੁਣ ਤਾਂ ਰਿਵਾਜ ਹੀ ਪੈ ਗਿਆ, ਰੋਟੀ ਵੀ ਨਿੱਕੀ ਨਿੱਕੀ ਬਣਾਉਂਦੇ ਆ ਲੋਕ ਘਰਾਂ ਦੇ ਵਿੱਚ ਹੈ ਨਾ, ਛੋਟੀ ਛੋਟੀ।
ਤੇ ਪੂੜੇ ਤਾਂ ਹੁਣ ਆਮ ਹੀ ਨਿੱਕੇ ਨਿੱਕੇ ਪੱਕਦੇ ਆਪਾਂ ਦੇਖੇ ਹੀ ਆ। ਤੇ ਇਸ ਤਰ੍ਹਾਂ ਆਪਾਂ ਵੀ ਛੋਟਾ ਜਿਹਾ ਹੀ ਬਣਾਇਆ, ਜ਼ਿਆਦਾ ਵੱਡਾ ਨਹੀਂ, ਫਿਰ ਵੀ ਆਪਣਾ ਤਾਂ ਹਜੇ ਵਾਹਵਾ ਤੇ ਕਈ ਤਾਂ ਜਮੀ ਨਿੱਕੇ ਨਿੱਕੇ ਪਕਾਉਂਦੀਆਂ। ਤੇ ਇੱਥੇ ਆਪਾਂ ਇੱਕ ਹੋਰ ਬਣਾ ਕੇ ਦਿਖਾਵਾਂਗੇ ਉਵੇਂ ਹੀ ਤੇਲ ਲਾ ਕੇ ਇਹਨੂੰ ਚੰਗੀ ਤਰ੍ਹਾਂ ਤਵੇ ਨੂੰ ਮੁਲਾਇਮ ਕਰਕੇ ਤੇ ਫਿਰ ਆਪਾਂ ਵੀ ਬਣਾ ਕੇ ਇੱਕ ਹੋਰ ਦਿਖਾਉਂਦੇ ਹਾਂ ਤੁਹਾਨੂੰ। ਤੇ ਵੀਡੀਓ ਕਿਵੇਂ ਲੱਗੀ ਜ਼ਰੂਰ ਦੱਸਿਓ ਕਮੈਂਟ ਕਰਕੇ, ਤੇ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰਿਓ, ਲਾਈਕ ਕਰਿਓ, ਤਾਂ ਕਿ ਅੱਗੇ ਤੋਂ ਵੀ ਆਪਾਂ ਤੁਹਾਨੂੰ ਵਧੀਆ ਵਧੀਆ ਵੀਡੀਓ ਹੋਰ ਬਣਾ ਕੇ ਦਿਖਾ ਸਕੀਏ। ਤੇ ਇਸੇ ਤਰ੍ਹਾਂ ਹੀ ਵੀਡੀਓ ਨੂੰ ਪਿਆਰ ਦਿੰਦੇ ਰਹੋ, ਸਪੋਰਟ ਕਰਦੇ ਰਹੋ। ਤੇ ਹੁਣ ਆਪਾਂ ਇਹਨੂੰ ਵੀ ਬਣਾ ਕੇ ਆਈ ਤੁਹਾਨੂੰ ਦਿਖਾਉਂਦੇ ਹਾਂ। ਤੇ ਅੱਗੇ ਤਾਂ ਜਿਵੇਂ ਬੁੜੀਆਂ ਕਹਿੰਦੀਆਂ ਸੀ, ਸਾਉਣ ਮਹੀਨੇ ਪੱਕਦੇ ਪੂੜੇ ਹੈ ਨਾ, ਰਿੱਝਦੀ ਖੀਰ ਭੈਣਾਂ ਨੂੰ ਆ ਮਿਲਦੇ ਵੀਰ। ਅੱਗੇ ਆਮ ਕਹਾਵਤ ਬਣੀ ਵੀ ਸੀਗੀ ਵੀ ਪਕਾਉਣੇ ਪਕਾਉਣੇ ਬੁੜੀਆਂ ਨੇ ਹੈ ਨਾ। ਹੁਣ ਤਾਂ ਵੀ ਬਹੁਤ ਘੱਟ ਬਣਦੀਆਂ ਇਹ ਜਿਹੀਆਂ ਚੀਜ਼ਾਂ। ਵੈਸੇ ਚਾਹੀਦਾ ਇਹ ਵੀ ਸਾਉਣ ਮਹੀਨਾ ਇੱਕ ਵਾਰ ਆਉਂਦਾ ਸਾਲ 'ਚ ਹੈ ਨਾ, ਇੱਕ ਵਾਰ ਜ਼ਰੂਰ ਪਕਾਵੇ ਵੀ ਚੱਲ। ਅੱਗੇ ਤਾਂ ਬੁੜੀਆਂ ਦੋ ਦੋ ਤਿੰਨ ਤਿੰਨ ਵਾਰੀ ਪਕਾ ਲੈਂਦੀਆਂ ਸੀਗੀਆਂ ਵੀ ਬੱਚੇ ਖਾਣ ਦੇ ਬਹੁਤ ਸ਼ੌਕੀਨ ਸੀ। ਹੁਣ ਬੱਚੇ ਵੀ ਮਿੱਠਾ ਬਹੁਤ ਘੱਟ ਖਾਂਦੇ ਆ, ਕਿਸੇ ਤੋਂ ਖਾਧਾ ਨਹੀਂ ਜਾਂਦਾ। ਤੇ ਵੈਸੇ ਇੱਕ ਵਾਰ ਜ਼ਰੂਰ ਪਕਾਉਣੇ ਚਾਹੀਦੇ ਆ ਵੀ ਆਪਣੇ ਵੀ ਉਹੀ ਗੱਲ ਵਿਰਸੇ ਦੇ ਵਿੱਚ ਬਣੀ ਵੀ ਇਹ ਚੀਜ਼ ਹੈ ਨਾ। ਤੇ ਵੀ ਨਾਲੇ ਬੱਚਿਆਂ ਨੂੰ ਵਧੀਆ ਯਾਦ ਰਹਿੰਦਾ, ਫੇਰ ਹੀ ਬੱਚਿਆਂ ਨੂੰ ਪਤਾ ਲੱਗਦਾ ਜੇ ਆਪਾਂ ਬਣਾਵਾਂਗੇ ਹੈ ਨਾ ਪਰਿਵਾਰ ਦੇ ਵਿੱਚ। ਤੇ ਜੇ ਹੁਣ ਆਪਾਂ ਹੀ ਵੀ ਹਟ ਜਾਂਗੇ ਹੈ ਨਾ, ਵੀ ਬਣਾਉਣ ਦੇ ਮਾਰੇ ਘੋਲ ਕਰ ਜਾਂਗੇ ਵੀ ਚਲੋ ਛੱਡੋ ਪਰੇ ਹੈ ਨਾ, ਤੇ ਫਿਰ ਬੱਚਿਆਂ ਨੂੰ ਵੀ ਅਗਾਂਹ ਕੀ ਪਤਾ ਲੱਗੂ ਇਹੋ ਜਿਹੀਆਂ ਚੀਜ਼ਾਂ ਦਾ। ਤੇ ਵੀ ਇਸ ਤਰ੍ਹਾਂ ਵੀ ਐ ਕੋਈ ਦਿਨ ਸੌਦਾ ਦਿਨ ਤਿਉਹਾਰ 'ਤੇ ਜੇ ਜਿਹਾ ਵੀ ਆਪਣਾ ਚੀਜ਼ ਦਾ ਵੀ ਹੁੰਦਾ ਗਾ ਟਾਈਮ ਹੈ ਨਾ, ਉਹ ਜੀ ਆਪਾਂ ਨੂੰ ਐ ਬਣਾਉਣੀ ਚਾਹੀਦੀ ਆ, ਤਾਂ ਕਿ ਆਪਣੇ ਬੱਚਿਆਂ ਨੂੰ ਵੀ ਪਤਾ ਲੱਗਦਾ ਰਹੇ ਆਪਣੇ ਰੀਤੀ ਰਿਵਾਜ਼ਾਂ ਬਾਰੇ। ਇਸ ਤਰ੍ਹਾਂ ਜੀ ਆਪਣੇ ਹੁਣ ਵੀਡੀਓ ਕੰਪਲੀਟ। ਧੰਨਵਾਦ ਜੀ।